ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਨੂੰ ਅਸੀਂ ਮਸ਼ੀਨ ਵਰਕ ਦੇ ਸੂਟ ਦਿਖਾਉਣੇ ਆ। ਦੇਖੋ, ਇਹ ਸੂਟ ਸਾਡੇ ਕੋਲ ਤਿਆਰ ਹੋਇਆ, ਘੇਰੇ ਦਾ ਡਿਜ਼ਾਈਨ ਹੈ, ਇੰਨਾ ਚਾਕਾਂ ਕੰਨੀ ਜਾਂਦਾ ਇੱਧਰ। ਇਹ ਤੇਈ ਇੰਚ ਦਾ ਘੇਰਾ ਬਣਿਆ ਹੋਇਆ ਤੇ ਇਹਦੇ ਉੱਤੇ ਜਰੀ ਲੱਗੀ ਹੋਈ ਹੈ। ਤੇ ਇਸ ਨੂੰ ਤੁਸੀਂ ਕਿਸੇ ਵੀ ਕਲਰ 'ਚ, ਕਿਸੇ ਵੀ ਕੱਪੜੇ ਦੇ ਵਿੱਚ ਡਾਈ ਕਢਾਈ ਕਰਵਾ ਸਕਦੇ ਹੋ। ਦੇਖੋ, ਬਾਹਾਂ ਦਾ ਡਿਜ਼ਾਈਨ ਦਿਖਾਉਂਦੇ ਆ, ਇਹ ਇਹਦੀਆਂ ਬਾਹਾਂ ਦਾ ਡਿਜ਼ਾਈਨ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਤੇ ਇਹ ਤੁਸੀਂ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ, ਪੇਂਟ ਕਰਵਾਉਣਾ ਚਾਹੇ ਕਢਾਈ ਕਰਵਾਉਣੀ ਹੈ ਸੂਟ ਤੇ। ਤੇ ਇਹ ਸੂਟ ਸਾਡੇ ਕੋਲ ਤਿਆਰ ਹੈਗਾ, ਜੇ ਤੁਸੀਂ ਇਹ ਸੂਟ ਲੈਣਾ ਹੋਵੇ ਤਾਂ। ਤੇ ਇੱਕ ਤੁਹਾਨੂੰ ਹੋਰ ਸੂਟ ਦਿਖਾਉਂਦੇ ਹਾਂ ਅਸੀਂ। ਦੇਖੋ, ਇਹ ਦੋ ਕਲਰ ਦੇ ਵਿੱਚ ਸੂਟ ਹੈ। ਦੇਖੋ, ਇੱਕ ਤਾਂ ਇਹ ਵਾਲਾ ਕਲਰ ਹੈ ਤੇ ਇਹਦਾ ਲਾਈਟ ਤੇ ਇਹ ਕਲਰ ਹੈ ਸੂਟ ਦੇ ਦੋਨੇ ਸਹੀ ਕਲਰ ਆ ਰਿਹਾ ਹੁਣ, ਥੋੜ੍ਹਾ ਬਹੁਤਾ ਭਾਵੇਂ ਫਰਕ ਹੋਵੇ। ਇਹ ਸੂਟ ਇੱਕ ਕਢਾਈ ਹੋ ਕੇ ਚਲਾ ਗਿਆ, ਉਹਦੇ ਨਾਲ ਦਾ ਇੱਕ ਸੂਟ ਸਾਡੇ ਕੋਲ ਹੈਗਾ। ਜੇ ਤੁਸੀਂ ਪੇਂਟ ਕਰਵਾਉਣਾ ਹੈ ਤੇ ਜਾਂ ਕਢਾਈ ਕਰਵਾਉਣੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਸਾਡੇ ਦੋ ਸੂਟ ਚਲੇ ਗਏ, ਉਹ ਤੁਹਾਨੂੰ ਅੱਗੇ ਵੀਡੀਓ ਲੱਗੂਗੀ ਤੇ ਤੁਸੀਂ ਵੇਖ ਸਕਦੇ ਹੋ। ਤੇ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋ, ਕਿਸੇ ਵੀ ਕੱਪੜੇ ਤੇ, ਕਿਸੇ ਵੀ ਕਲਰ ਤੇ ਤੁਸੀਂ ਸੂਟ ਤਿਆਰ ਕਰਵਾਉਣਾ ਹੋਵੇ ਕਰਵਾ ਸਕਦੇ ਹੋ। ਕਢਾਈ ਮਸ਼ੀਨ ਵਰਕ, ਚਾਹੇ ਤੁਸੀਂ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ ਤੇ ਪੇਂਟ ਵੀ ਕਰਵਾ ਸਕਦੇ ਹੋ। ਇੱਕ ਸਾਡੇ ਕੋਲ ਇਹ ਸੂਟ ਹੈਗਾ, ਜੇ ਕਢਾਈ ਕਰਵਾਉਣੀ ਹੈ ਜਾਂ ਪੇਂਟ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਤੇ ਅੱਗੇ ਤੁਸੀਂ ਉਹ ਸੂਟ ਵੇਖ ਲਿਓ, ਮਸ਼ੀਨ ਵਰਕ ਹੋਇਆ ਹੋਇਆ ਇਸੇ ਸੂਟ ਦੇ ਉੱਤੇ। ਉਹ 'ਤੇ ਹੈਗਾ ਗਲੇ ਦਾ ਡਿਜ਼ਾਈਨ ਤੇ ਬਾਹਾਂ ਦਾ ਤੇ ਸਲਵਾਰ ਦੇ ਪੌਂਚਿਆਂ ਦਾ ਡਿਜ਼ਾਈਨ ਹੈ। ਤੇ ਦੋ ਪੈਨਲ ਆਉਂਦੇ ਆ ਕਮੀਜ਼ ਦੇ ਸੈਂਟਰ 'ਚ। ਤੇ ਇੱਕ ਸੂਟ ਤੇ ਘੇਰੇ ਦਾ ਡਿਜ਼ਾਈਨ ਹੈ, ਉਹ ਹੋਰ ਕਲਰ ਦਾ, ਨਾਭੀ ਜਿਹਾ ਕਲਰ ਆ, ਉਹ 'ਤੇ ਘੇਰੇ ਦਾ ਡਿਜ਼ਾਈਨ ਹੈ, ਸਾਰੇ 'ਤੇ ਘੇਰਾ ਕੀਤਾ ਹੋਇਆ ਤੇ ਫੁੱਲ ਪਾਏ ਹੋਏ ਹੈ ਤੇ ਬਾਹਾਂ 'ਤੇ ਫੁੱਲ ਪਾਏ ਹੋਏ ਆ। ਉਹ ਤੁਹਾਨੂੰ ਅੱਗੇ ਵੀਡੀਓ ਲੱਗ ਜਾਣਗੀਆਂ ਤੇ ਸਾਨੂੰ ਔਡਰ ਤੁਸੀਂ ਕਰ ਸਕਦੇ ਹੋ WhatsApp 'ਤੇ। ਚਲੋ ਜੀ, ਅੱਗੇ ਅਸੀਂ ਵੀਡੀਓ ਲਾਉਂਦੇ ਹਾਂ।
ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਸਾਨੂੰ ਤੁਸੀਂ ਆਰਡਰ ਕਰੋ, ਪੇਂਟ ਦਾ, ਕਢਾਈ ਦਾ ਆਰਡਰ ਕਰ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਕੱਪੜੇ ਦੇ ਵਿੱਚ, ਅਤੇ ਮਸ਼ੀਨ ਵਰਕ ਚਾਹੇ ਪੇਂਟ ਵਰਕ ਕਰ ਸਕਦੇ ਹੋ। ਅਤੇ WhatsApp 'ਤੇ ਤੁਸੀਂ ਇਹਦਾ ਵੀ ਰੇਟ ਪੁੱਛ ਸਕਦੇ ਹੋ, ਜਿਹੜੇ ਇਹ ਸੂਟ ਕਢਾਈ ਕਰਕੇ ਗਏ ਆ ਸਾਡੇ, ਉਹਨਾਂ ਦਾ ਵੀ ਰੇਟ ਪੁੱਛ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਅਤੇ ਹੁਣ ਸਾਡੀਆਂ ਵੀਡੀਓ ਆਇਆ ਕਰਨਗੀਆਂ ਹਰ ਰੋਜ਼। ਪਹਿਲਾਂ ਅਸੀਂ ਵੀਡੀਓ ਪਾਈ ਨਹੀਂ ਕਾਫੀ ਟਾਈਮ, ਅਤੇ ਹੁਣ ਸਾਡੀਆਂ ਹਰ ਰੋਜ਼ ਵੀਡੀਓ ਆਇਆ ਕਰਨਗੀਆਂ, ਇੱਕ ਦਿਨ ਛੱਡ ਕੇ ਜਾਏ। ਚਲੋ ਜੀ, ਸਤਿ ਸ੍ਰੀ ਅਕਾਲ।